ਦੇਖੋ, ਇੱਦਾਂ ਦੇ ਪੱਤੇ ਤੋੜ ਲੈਣੇ ਆ, ਇਹਨਾਂ ਨੂੰ ਫਿਰ ਅੱਛੀ ਤਰ੍ਹਾਂ ਧੋਣਾ ਆਪਾਂ। ਹਜੇ ਤੋੜਨੇ ਅਸੀਂ ਤੋੜ ਲਈਏ ਤੇ ਫਿਰ ਅਸੀਂ ਇਹਦੀ ਪੀਲਕਣ ਦੀ ਭੁਰਜੀ ਬਣਾਵਾਂਗੇ।
ਮੈਂ ਬਾਅਦ ਵਿੱਚ
ਇਹ ਜ਼ੁਕਾਮ ਨੂੰ ਬਹੁਤ ਜ਼ਿਆਦਾ ਵਧੀਆ ਵਾ ਪੀਲਕਣ ਦੀ ਭੁਰਜੀ। ਜਿੱਦਾਂ ਹੁਣ ਪਰੇ ਜਾ, ਉਹ ਮੇਰੀ ਮੰਮੀ ਪਏ, ਉਹਨਾਂ ਨੂੰ ਬ੍ਰੇਨ ਅਟੈਕ ਹੋਇਆ ਵਾ ਤੇ ਉਹਨਾਂ ਦਾ ਪਾਸਾ ਰੁਕਿਆ ਹੋਇਆ ਇੱਕ, ਹਾਂ, ਤੇ ਉਹਨਾਂ ਨੂੰ ਵੀ ਵਧੀਆ ਆ, ਇਹ ਚੰਗੀ ਆ। ਮੈਂ ਚਲੋ ਬਣਾ ਕੇ ਖਾਂਦੇ ਆ, ਬਹੁਤ ਸਾਲ ਹੋ ਗਏ ਆ ਕਦੀ ਖਾਧੀ ਨਹੀਂ ਆ।
ਇੱਕ ਚੱਲ ਉਧਰ।
ਮੰਮੀ ਸਾਡੇ ਜਦੋਂ ਅਸੀਂ ਹੁੰਦੇ ਸੀ ਛੋਟੇ ਛੋਟੇ ਬਹੁਤ ਬਣਾਉਂਦੇ ਹੁੰਦੇ ਸੀ। ਮੈਨੂੰ ਤੇ ਪੰਦਰਾਂ ਸਾਲ ਹੋ ਗਏ ਹੋਣੇ ਖਾਧੀ ਨੂੰ, ਪਰ ਮੈंने ਬਹੁਤ ਮਿਸ ਕਰਨ ਡਈ ਸੀ ਕਾਫੀ ਦਿਨਾਂ ਤੋਂ ਇਹਨੂੰ। ਅੱਜ ਮੈਂ ਪਿੰਡ ਆਈ ਸੀ, ਮੈਂ ਕਿਹਾ ਚਲੋ ਆਪਾਂ ਟਰਾਈ ਕਰ ਲੈਂਦੇ ਆ ਫਿਰ ਪੀਲਕਣ ਦੀ ਭੁਰਜੀ। ਅੱਜ ਨਹੀਂ ਆਈ, ਕਾਫੀ ਦਿਨਾਂ ਦੀ ਆਈ ਆ। ਹਾਂ, ਤੋੜੋ। ਇਹ ਸਪੈਸ਼ਲ ਨਹੀਂ ਬੀਜੀ ਜਾਂਦੀ, ਇਹਨੂੰ ਪਰਮਾਤਮਾ ਹੀ ਉਗਾਉਂਦਾ ਆ। ਇਹ ਕੁਦਰਤ ਦੀ ਵਜ੍ਹਾ ਨਾਲ ਹੀ ਉੱਗਦੀ ਆ, ਪਰਮਾਤਮਾ ਇਹਨੂੰ ਜਿੱਥੇ ਮਰਜ਼ੀ ਉਗਾ ਦਿੰਦਾ ਆ। ਹੁਣ ਤੁਸੀਂ ਇਹ ਨਾ ਕਿਹੋ ਵੀ ਇੱਥੇ ਕੁੱਤੇ ਮੂਤਦੇ ਹੋਣੇ ਆ, ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਦੇਣਾ, ਇਹ ਰੱਬ ਦੀ ਦੇਣ ਜੀ। ਹਾਂਜੀ, ਇਹ ਜਿੱਥੇ ਮਰਜ਼ੀ ਉੱਗਦੀ ਜੇ। ਆਹ ਵੇਖੋ ਕਿੰਨੀ ਸੋਹਣੀ ਕਿਤੇ ਉੱਗੀ ਹੋਈ ਆ, ਕੁਦਰਤ ਦੀ ਕਰਾਮਤ ਵੇਖੋ, ਕਿਸੇ ਨੇ ਪਾਣੀ ਨਹੀਂ ਪਾਇਆ, ਕੁਝ ਨਹੀਂ ਕੀਤਾ, ਕਿੰਨੀ ਸੋਹਣੀ ਉੱਗੀ ਹੋਈ ਆ। ਹਾਂਜੀ, ਇਹਨੂੰ ਅੱਛੀ ਤਰ੍ਹਾਂ ਵਾਸ਼ ਕਰ ਲੈਣਾ ਹੈ, ਸਭ ਮੂਤ ਮਾਤ ਲੱਥ ਜਾਣਾ ਜੀ। ਚਲੋ ਜੀ, ਤੋੜੋ। ਇਹ ਗਰਮ ਬੜੀ ਹੁੰਦੀ ਜੀ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਤਿੰਨ ਚਾਰ ਪਾਣੀ ਵਾਸ਼ ਕਰ ਲੈਣਾ ਜੀ।
ਤੇ ਤਿੰਨ ਚਾਰ ਪਾਣੀ ਵਾਸ਼ ਕਰ ਲੈਣਾ, ਤਿੰਨ ਚਾਰ ਵਾਰ ਵਾਸ਼ ਕਰ ਲੈਣਾ।
ਤਿੰਨ ਚਾਰ ਪਾਣੀ ਚ ਵਾਸ਼ ਕਰ ਲੈਣਾ, ਤਿੰਨ ਚਾਰ ਵਾਰੀ ਪਾਣੀ ਬਦਲ ਲੈਣਾ, ਮਤਲਬ ਉਹ ਸਮਝ ਜਾਣਾ, ਸਮਝ ਜਾਣਾ, ਤੂੰ ਸਿਆਣੀ ਨਾ
ਕੀ ਕੀ
ਜਿਹੜਾ ਪਹਿਲਾਂ ਵੇਚਦਾ ਹੋਇਆ ਵੇਚੀ ਹੋਣੀ ਆ। ਹੁਣ ਆਹ ਪਾਣੀ ਡੋਲ ਲੱਗੇ ਤੇ ਦੂਜੇ ਪਾਣੀ ਫੇਰ ਧੋ ਲੈਣਾ। ਇਹ ਨਾ ਕਿਉਂ ਫਿਰਦਾ ਧਰਤੀ।
ਹਾਈ ਕਰ ਗਿਆ।
ਹੁਣ ਬਾਅਦ ਵਿੱਚ ਕੀ ਕਰੀਏ, ਵਧੀਆ ਬੰਦ ਹੀ ਬਾਲ ਬੰਦ ਇਹ ਪਾਣੀ ਧੋ ਕੇ ਚੱਲ ਲੱਗ ਇਹ ਪਾਣੀ ਧੋਣਾ ਚਾਹੀਦਾ। ਮਾਲ ਕੇਰ ਮੈਂ ਆਪਣੀ ਨਾਲ ਹੱਸਣਾ ਜਦੋਂ ਉਹ ਉਹ ਹੱਸਣਾ ਨਹੀਂ ਅੱਗੇ ਉਹ ਕੁੜੀ ਵੀਡੀਓ ਬਣਾਉਂਦੇ, ਇੱਕ ਕੋਈ ਵੀਡੀਓ ਬਣਾਉਂਦੇ, ਫੋਟੋ ਖਿੱਚੀ ਜਾਂਦੀ, ਚੱਲ ਫੋਟੋ ਖਿੱਚੀ ਵੀਡੀਓ ਬਣਾਈ। ਚੱਲ ਰੋਕ ਲੈ। ਚੱਲ ਬਸ ਕਰ। ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਮੈਂ ਹੁਣ ਆ ਰੱਖਤਾ ਜੇ। ਮੈਂ ਪਾਣੀ ਨਿਚੜ ਜੇ, ਓਨਾ ਚਿਰ ਮੈਂ ਤਿਆਰੀ ਕਰ ਲੈਂਦੀ ਦੂਜੇ ਕੰਮ ਦੀ। ਓਨਾ ਚਿਰ ਤੁਸੀਂ ਸਾਡੇ ਪੀਰਾਂ ਦੀ ਲਾਗੇ ਜਗ੍ਹਾ ਦੇ ਕਰੋ ਜੀ ਦਰਸ਼ਨ। ਬਹੁਤ ਹੀ ਜ਼ਿਆਦਾ ਲਾਹੇਵੰਦ ਜਗ੍ਹਾ ਹੈਗੀ ਆ ਜੀ, ਜਾਰੀ ਜਗ੍ਹਾ ਆ। ਹਾਂਜੀ, ਤੇ ਓਨਾ ਚਿਰ ਮੈਂ ਸਬਜ਼ੀ ਧੋ ਕੇ ਪਾਈ ਆ। ਮੇਰੀ ਬੇਟੀ ਖੇਡਣ ਡਈ ਜੀ, ਬਹੁਤ ਸ਼ਰਾਰਤਾਂ ਕਰਦੀ ਜੇ।
ਉਹ ਬੱਚੇ ਖੇਡਣ ਡੇ ਤੇ ਕਹਿੰਦੀ ਮੈਂ ਵੀ ਜਾਣਾ ਉਹਨਾਂ ਵਿੱਚ। ਮੈਂ ਜਾ ਚੱਲ ਜਾ। ਤੇ ਤੁਰਦੀ ਇੱਥੋਂ ਤੱਕ ਤੁਰਦੀ ਗਈ, ਉਹ ਜਾ ਕੇ ਡਿੱਗ ਗਈ ਆ। ਹੁਣ ਵੇਖਿਓ ਰਿੜ ਕੇ ਭੱਜ ਜੂਗੀ।
ਤੇਰੀ ਕਾਲੀ ਤੇਰੀ ਕਾਲੀ ਫੜ ਗਿਆ। ਉਹ ਬੈਠ, ਉਹ ਬੈਠ ਲੱਗੀ, ਤੂੰ ਤਾਂ ਕਾਲੀ ਹੋ ਚੱਲ ਗਈ, ਤੂੰ ਤਾਂ ਖਾ ਲਿਆ ਲੱਗ ਗਈ।
ਹੂੰ। ਕੱਪੜੇ ਜ਼ਿਆਦੇ ਪਾਏ, ਵਿਚਾਰੀ ਕੋ ਤੁਰਿਆ ਨਹੀਂ ਜਾਂਦਾ। ਆ ਓਏ ਇੱਧਰ ਉਧਰ ਚੱਲੀ ਸੀ ਮਿੱਟੀ 'ਚ। ਔਖਾ ਸੁਣ ਕੇ ਭੱਜ ਗਈ, ਮੈਨੂੰ ਰੋਕਿਆ ਵਾ।
ਮੇਰੀ ਕਿਹੜੀ ਕਾਲੀ ਦਾ ਫੜ ਗਿਆ, ਪਾਣੀ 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 ਹੋ ਗਈ। ਤੂੰ ਲੜਕੀ ਲੱਗੀ ਹੋਈ ਉੱਥੇ ਖਲੋਤੀ, ਉੱਥੇ ਕਿੱਦਾਂ ਬਹਿਣਾ ਵਾ?
ਇਹ ਨੀ ਇੱਥੇ ਬਹਿੰਦੀ, ਰੋਂਦੀ ਆ, ਆਖਦੀ ਤੁਹਾਡੇ 'ਚ ਜਾਣਾ ਵਾ।
ਅਰੇ ਨਹੀਂ ਮਾਈ, ਕਿੱਦਾਂ ਫੜ ਗਿਆ ਤੂੰ?
ਤੇ ਤੁਸੀਂ ਉਹਨੂੰ ਖੜਾਓਗੇ? ਉਹਦਾ ਜੀ ਨੀ ਲੱਗਦਾ ਤੁਹਾਡੇ ਤੋਂ ਬਿਨਾਂ।
ਅਸੀਂ ਇਹਦੇ ਵਿੱਚ ਆਲੂ ਪਾਵਾਂਗੇ। ਆਲੂਆਂ ਨੂੰ ਅਸੀਂ ਕੱਟ ਲੈਣਾ ਇੱਦਾਂ ਥੋੜ੍ਹੇ ਬਰੀਕ ਬਰੀਕ ਪਤਲੇ ਪਤਲੇ ਆਲੂ ਕੱਟ ਲੈਣੇ ਆ। ਹਾਂਜੀ, ਜ਼ਿਆਦਾ ਮੋਟੇ ਕੱਟਾਂਗੇ ਤੇ ਛੇਤੀ ਰਿੱਝਣੇ ਨਹੀਂ ਆ। ਆਲੂਆਂ ਨੂੰ ਅਸੀਂ ਕੱਟਦੇ ਪਏ ਆ। ਆਲੂਆਂ ਨੂੰ ਕੱਟ ਕੇ ਤੇ ਫਿਰ ਇਹਦੇ ਵਿੱਚ ਹੀ ਅਸੀਂ ਉਹ ਕੀ ਹੀ ਪੀਲਕਣ ਕੱਟ ਲਾਂਗੇ, ਧੋ ਕੇ ਰੱਖੀ ਆ, ਇਹਨੂੰ ਹੁਣ ਕੱਟ ਲਾਂਗੇ। ਆਲੂ ਕੱਟ ਕੇ ਤੇ ਫਿਰ ਸਿੱਧੇ ਹੀ ਹੁਣ ਪੀਲਕਣ ਅਸੀਂ ਕੱਟਣ ਲੱਗ ਗਏ। ਇੱਧਰ ਦੇਖੋ, ਆਹ ਵੇਖੋ, ਆਲੂਆਂ ਨੂੰ ਅਸੀਂ ਸਬੂਤਿਆਂ ਨੂੰ ਧੋ ਲਿਆ ਸੀ ਦੋ ਪੀਸ ਕਰਕੇ ਵਿੱਚ, ਕਿਉਂਕਿ ਪਾਣੀ ਨਾ ਫਸ ਜੇ ਨਾ।
ਇਹਨੂੰ ਕਹਿੰਦੇ ਆ ਪੀਲਕਣ।
ਹਾਂ, ਪਾਣੀ ਨਹੀਂ ਨਾ ਪਾਉਣਾ ਭੁਰਜੀ 'ਚ। ਹੁਣ ਅਸੀਂ ਆਹ ਵੇਖੋ ਪੀਲਕਣ ਕੱਟ ਲਈ ਜੇ, ਪੀਲਕਣ ਦੀ ਮਤਲਬ ਸਾਗ ਵਾਂਗੂ ਕੱਟ ਲਿਆ ਉਹਨੂੰ। ਹਾਂਜੀ,
ਚਲੋ ਜੀ, ਕੱਟੀ ਪਈ।
ਹੁਣ ਆਪਾਂ ਤੜਕੇ ਦਾ ਸਮਾਨ ਕੱਟ ਲੈਂਦੇ ਹਾਂ। ਇਹਦੇ ਵਿੱਚ ਜ਼ਿਆਦਾ ਕੁਝ ਨਹੀਂ ਪਾਉਣਾ, ਪਿਆਜ਼, ਹਰੀ ਮਿਰਚ ਤੇ ਲਸਣ ਹੀ ਪਾਉਣਾ ਆ। ਇਹਨੂੰ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਕੇ ਤੇ ਫਿਰ ਅਸੀਂ ਹਰੀ ਮਿਰਚ ਕੱਟ ਲਾਂਗੇ। ਹਾਂਜੀ, ਪਿਆਜ਼ ਕੱਟੇ ਗਏ। ਹੁਣ ਹਰੀ ਮਿਰਚ ਅਜੇ ਪਿਆਜ਼ ਅੱਧਾ ਰਹਿ ਗਿਆ, ਇਹ ਵੀ ਕੱਟ ਕੇ ਹੁਣ ਅਸੀਂ ਹਰੀ ਮਿਰਚ ਕੱਟ।
ਤੇਰੇ ਤੇ ਲੈ ਕੇ ਪੂਰੇ ਕੰਮ ਕਰੋ, ਕੰਮ ਕਰੋ।
ਲੈਣਾ ਹੀ ਆ।
ਮੈਂ ਬੰਦ ਕਰ
ਤੂੰ ਫੜ ਲੇਗਾ?
ਨਹੀਂ।
ਕਰਦੇ ਬੰਦ ਵੀਡੀਓ।
ਬੜੀ ਬਾਬਾ ਮੈਂ ਤੇਰੇ
ਉਹਨੂੰ ਬਣਾਉਣੀ ਆਉਂਦੀ ਆ।
ਹੈਲੋ, ਹਾਂਜੀ, ਆਹ ਵੇਖੋ, ਹੁਣ ਕੜਾਹੀ 'ਚ ਤੇਲ ਗਰਮ ਕਰਨਾ ਰੱਖਤਾ ਤੇ ਲਸਣ ਮੈਂ ਮੈਸ਼ ਕਰਨ ਡਈ ਆ, ਕਿਉਂਕਿ ਲਸਣ ਜਿਹੜਾ ਥੋੜ੍ਹਾ ਗ੍ਰੈਂਡ ਜਿਹਾ ਹੀ ਕੀਤਾ ਚੰਗਾ ਲੱਗਦਾ ਵਾ। ਇਹ ਸਬੂਤਾ ਜਿਹਾ ਕੱਟ ਕੇ ਪਾਈਏ ਤੇ ਇਹਦਾ ਟੇਸਟ ਘੱਟ ਆਉਂਦਾ, ਇੱਦਾਂ ਮੈਨੂੰ ਵਧੀਆ ਲੱਗਦਾ। ਮੈਂ ਜਾਂ ਕੁੱਟ ਲੈਂਦੀ ਹੁੰਦੀ ਆ, ਅੱਜ ਮੈਂ ਕੁੱਟਿਆ ਨਹੀਂ, ਇੱਦਾਂ ਕਰ ਲਿਆ। ਹਾਂਜੀ, ਪੇਕੇ ਆਈ ਆ ਨਾ, ਇਸ ਕਰਕੇ ਮੈਨੂੰ ਥੋੜ੍ਹਾ ਸਮਝ ਜਿਹੀ ਨਹੀਂ ਆਉਂਦੀ ਇੱਥੇ। ਆਪਣੇ ਤੇ ਮੈਨੂੰ ਥੋੜ੍ਹਾ ਆਪਣਾ ਹਿਸਾਬ ਨਾਲ ਪਤਾ ਹੁੰਦਾ। ਤੇਲ ਗਰਮ ਹੋ ਗਿਆ ਜੀ। ਤੇਲ ਗਰਮ ਹੋਣ ਤੋਂ ਬਾਅਦ ਮੈਂ ਵਿੱਚ ਪਿਆਜ਼ ਸੁੱਟ ਦੇਣੇ ਹੁਣ ਜੇ। ਆਹ ਵੇਖੋ, ਪਿਆਜ਼ ਤੇ ਹਰੀ ਮਿਰਚ ਸੁੱਟ ਦਿੱਤੀ ਇਹਦੇ ਵਿੱਚ ਮੈਂ, ਵਿੱਚ ਹੀ ਲਸਣ ਆ ਜਿਹੜਾ ਮੈਂ ਕੀਤਾ ਆ ਗ੍ਰੈਂਡ ਜਿਹਾ। ਤਿੰਨ ਚਾਰ ਮਿੰਟ ਭੁੰਨਣ ਤੋਂ ਬਾਅਦ 'ਚ ਇਹਦੇ ਵਿੱਚ ਮੈਂ ਹੁਣ ਪਾ ਦਾਂਗੀ ਮਸਾਲੇ ਥੋੜ੍ਹੇ ਥੋੜ੍ਹੇ, ਜਿਹਦੇ ਵਿੱਚ ਮੈਂ ਐਡ ਕਰਾਂਗੀ ਹਲਦੀ ਹੁਲਦੀ ਵਗੈਰਾ। ਥੋੜ੍ਹੀ ਕੜ੍ਹੀ ਪਈ ਹੈ ਰਾਤ ਵਾਲੀ, ਇਹਦੇ ਨਾਲ ਖਾਵਾਂਗੇ। ਹੁਣ ਮੈਂ ਇਹਦੇ ਵਿੱਚ ਨਮਕ ਐਡ ਕਰ ਦਾਂਗੀ, ਥੋੜ੍ਹਾ ਹੋਰ ਕਰ ਦਾਂਗੀ, ਥੋੜ੍ਹਾ ਜਿਹਾ ਹੋਰ ਕਰ ਦਾਂਗੀ ਅਤੇ ਹਲਦੀ ਪਾ ਦਾਂਗੀ। ਹਲਦੀ ਪਾਉਣ ਤੋਂ ਬਾਅਦ ਸਿੰਪਲ ਜਿਹੀ ਸਬਜ਼ੀ ਆ, ਥੋੜ੍ਹਾ ਜਿਹਾ ਮਸਾਲਾ ਪਾ ਤਾ ਅਤੇ ਆਹ ਵੇਖੋ ਤੁਸੀਂ, ਰਲ ਗਿਆ ਜੀ। ਬਹੁਤ ਹੀ ਜ਼ਿਆਦਾ ਸਵਾਦਿਸ਼ਟ ਸਬਜ਼ੀ ਬਣਦੀ ਹੈ, ਤੁਸੀਂ ਟਰਾਈ ਕਰਿਓ। ਨਾਲੇ ਕੰਮ ਫਾਇਦੇ ਦੀ ਬੜੀ ਜੇ, ਅਸਲ 'ਚ ਇਹ ਦਵਾਈ ਆ, ਨਾਲੇ ਸਬਜ਼ੀ ਆ ਅਤੇ ਨਾਲੇ ਦਵਾਈ ਆ। ਹੁਣ ਮੈਂ ਇਹਦੇ ਵਿੱਚ ਆਲੂ ਅਤੇ ਜਿਹੜੀ ਸੋਰੀ ਪੀਲਕਣ ਦੀ ਪੱਤੀਆਂ ਕੱਟੀਆਂ ਹੋਈਆਂ ਸੀ, ਉਹ ਮੈਂ ਵਿੱਚ ਪਾਤੀਆਂ ਜੀ। ਬਸ ਹੁਣ ਇਹਨੂੰ ਬਣਾ ਕੇ ਅਤੇ ਖਾ ਲਾਂਗੇ, ਨਾਲ ਕੜ੍ਹੀ ਹੈਗੀ ਆ ਅਤੇ ਨਾਲ ਇਹ ਲੈ ਲਾਂਗੇ। ਰੋਟੀ ਖਾਣ ਦਾ ਮਜ਼ਾ ਹੀ ਦੁੱਗਣਾ ਹੋ ਜਾਣਾ ਇਹਦੇ ਨਾਲ। ਤੁਸੀਂ ਵੇਖਿਓ ਤਾਂ ਸਹੀ ਬਣਾ ਕੇ, ਜੇ ਤੁਸੀਂ ਬਣਾਓਗੇ ਤੁਸੀਂ ਕਹਿਣਾ ਵਾਕਈ ਗੱਲ ਸਹੀ ਆ ਵੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਸਬਜ਼ੀ ਬਣੀ ਹੈ ਜੀ, ਟੇਸਟੀ ਸਬਜ਼ੀ ਬਣੀ ਹੈ ਜੀ। ਲਿਆਓ ਇੱਧਰ ਅਤੇ ਆਹ ਵੇਖ ਲਓ, ਹੁਣ ਮੈਂ ਇਹਨਾਂ ਨੂੰ ਕੱਜ ਦਾਂਗੀ, ਇਹਨੂੰ ਰਲਾ ਕੇ ਮਿਕਸ ਕਰਕੇ ਸਾਰੇ ਮਸਾਲੇ ਨੂੰ ਇਹਨੂੰ ਮੈਂ ਕੱਜ ਦੇਣਾ ਆ। ਫਿਰ ਫਿਰ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਇਹਨੇ ਬਣ ਜਾਣਾ ਹੈ, ਜ਼ਿਆਦਾ ਟਾਈਮ ਇਹਨੇ ਲੈਣਾ ਹੀ ਨਹੀਂ, ਕਿਉਂਕਿ ਆਲੂ ਬਹੁਤ ਹੀ ਜ਼ਿਆਦਾ ਪਤਲੇ ਕੱਟੇ ਹੋਏ ਆ, ਆਪਾਂ ਮੋਟੇ ਨਹੀਂ ਕੱਟੇ ਹੋਏ। ਹਾਂਜੀ ਹਾਂਜੀ ਗੋਲਡ ਆਲੂ ਕੱਟੀਏ ਤੇ ਉਹ ਥੋੜ੍ਹੇ ਘੱਟ ਗਲਦੇ ਆ, ਅਤੇ ਇਹ ਜਿਹੜੇ ਆਪਾਂ ਆਲੂ ਆ ਇਹ ਝੱਟ ਗਲ ਜਾਂਦੇ ਆ। ਮੈਂ ਹੁਣ ਬੇਟੀ ਨੂੰ ਕਿਹਾ ਜਾ ਇਹਦਾ ਢੱਕਣ ਲੈ ਕੇ ਆ ਕੜਾਹੀ ਦਾ, ਅਤੇ ਆਪਾਂ ਨਾ ਇਹਦੇ ਵਿੱਚ ਢੱਕ ਦਈਏ ਇਹਨੂੰ। ਢੱਕਣ ਦੀ ਪਾਣੀ ਨਹੀਂ ਪਾਉਣਾ, ਬਿਲਕੁਲ ਵੀ ਪਾਣੀ ਐਡ ਨਹੀਂ ਕਰਨਾ, ਪੱਤੀਆਂ ਨੇ ਆਪੇ ਪਾਣੀ ਛੱਡ ਦੇਣਾ। ਆਹ ਵੇਖੋ, ਮੈਂ ਢੱਕਣ ਰੱਖਤਾ ਕੜਾਹੀ 'ਤੇ ਅਤੇ ਆਹ ਵੇਖੋ ਸਬਜ਼ੀ ਬਣ ਕੇ ਤਿਆਰ ਹੋ ਗਈ ਜੀ। ਬਹੁਤ ਹੀ ਜ਼ਿਆਦਾ ਸਵਾਦ ਸਬਜ਼ੀ ਬਣੀ। ਮੰਮੀ ਨੂੰ ਦੇ ਕੇ ਆਉਣ ਲੱਗੀ ਆ ਰੋਟੀ, ਨਾਲੇ ਆਪਾਂ ਖਾਵਾਂਗੇ। ਬਹੁਤ ਹੀ ਜ਼ਿਆਦਾ ਸਵਾਦ ਸਬਜ਼ੀ ਬਣ ਚੁੱਕੀ ਏ, ਭੁਰਜੀ ਬਣ ਚੁੱਕੀ ਹੈ ਜੀ। ਹਾਂਜੀ, thank you ਜੀ। ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਮੈਂ ਨਵੀਂ ਨਵੀਂ ਇਹ ਚੀਜ਼ਾਂ ਵੀਡੀਓਸ ਵਗੈਰਾ ਬਣਾਉਣ ਲੱਗੀ ਹਾਂ ਅਤੇ ਮੈਨੂੰ ਇੰਨੀ ਜਾਚ ਜੂਝ ਹੈ ਨਹੀਂ, ਕਿਤੇ ਗਲਤੀ ਫਲਤੀ ਭੁੱਲ ਚੁੱਕ ਮਾਫ ਕਰਿਓ। ਹਾਂਜੀ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਵੀਡੀਓ ਨੂੰ ਸਾਰੀ ਨੂੰ ਵਾਚ ਕੀਤਾ ਜੀ, ਗਰੀਬ ਜਿਹੇ ਪਰਿਵਾਰ ਦੀ ਵੀਡੀਓ ਨੂੰ ਵਾਚ ਕੀਤਾ ਜੀ। Thank you so much, bye bye.